ਔਰ ਕਿਸੂ ਕੋ ਨਦਰ ਨ ਆਵੈ, ਤਾਂ ਕੋ ਪਾਰ ਨ ਪਾਇਓ ਜਾਵੈ। ਮਾਇਆ ਰੂਪ ਜਗਤ ਨਰ ਜੋ, ਸਭ ਪਰਮਾਏ ਬਚਿਓ ਨਾ ਕੋ। ਇਹਨੂੰ ਮਾਇਆ ਕਹਿੰਦੇ ਨੇ। ਸਭ ਦੁਨੀਆ ਇਸ ਨੇ ਭਰਮਾਈ ਹੋਈ ਹੈ, ਕੋਈ ਨਹੀਂ ਬਚਿਆ ਇਹਦੇ ਕੋਲੋਂ। ਵੱਡੇ ਵੱਡੇ ਮੁਨੀ, ਤਪਸਵੀ, ਰਿਸ਼ੀ ਸਭ ਇਹਨੇ ਥੱਲੇ ਸੁੱਟ ਲਏ, ਕਿਉਂਕਿ ਮਾਇਆ ਦਾ ਨਾਂ ਇੱਕ ਹੈ, ਮਾਇਆ ਦਾ ਰੂਪ ਇੱਕ ਨਹੀਂ ਹੈ। ਰੰਗੀ ਰੰਗੀ ਭਾਂਤੀ ਕਰ ਕਰ ਜਿਨਸੀ ਮਾਇਆ ਜਿਨ ਉਪਾਈ। ਇਹ ਮਾਇਆ ਇਸਤਰੀ ਦੇ ਰੂਪ ਵਿੱਚ ਵੀ ਹੈ, ਇਹ ਮਾਇਆ ਕੁਰਸੀ ਦੇ ਰੂਪ ਵਿੱਚ ਵੀ ਹੈ, ਇਹ ਮਾਇਆ ਪੈਸੇ ਦੇ ਰੂਪ ਵਿੱਚ ਤਾਂ ਹੈ ਹੀ ਹੈ, ਇਹ ਮਾਂ ਦੇ ਰੂਪ ਵਿੱਚ ਵੀ ਅੱਗੇ ਆ ਕੇ ਖਲੋ ਸਕਦੀ ਹੈ, ਪੁੱਤਰ ਦੇ ਰੂਪ ਵਿੱਚ ਜਿਹਨੂੰ ਅਸੀਂ ਮੋਹ ਮਮਤਾ ਕਹਿੰਦੇ ਹਾਂ। ਮਾਇਆ ਦੇ ਬੜੇ ਰੂਪ ਨੇ। ਕਬੀਰ ਆਈ ਮੁਝੇ ਪੈ ਅਨਕ ਕਰੇ ਕਰ ਭੇਸ। ਕਹਿੰਦੇ ਜਦੋਂ ਇਹ ਬੰਦੇ ਤੇ ਆਉਂਦੀ ਹੈ ਨਾ, ਕਈ ਰੂਪ ਵਟਾ ਕੇ ਆਉਂਦੀ ਹੈ। ਸਤਿਗੁਰੂ ਪਿਤਾ ਜੀ ਕਹਿੰਦੇ ਭਾਈ ਇਸ ਨੇ ਤਾਂ ਦੁਨੀਆ ਸਾਰੀ ਭਰਮਾਈ ਹੋਈ ਹੈ, ਪਰ ਵੇਖ ਨਜ਼ਰ ਤੈਨੂੰ ਕੱਲੇ ਨੂੰ ਆਈ ਹੈ, ਤੇਰੇ ਤੇ ਕਰਤਾਰ ਦੀ ਕਿਰਪਾ ਹੈ, ਹੋਰ ਕਿਸੇ ਨੂੰ ਇਹ ਨਜ਼ਰ ਨਹੀਂ ਆਈ। ਹਾਂਜੀ,
ਸੋ ਆਵਤ ਇਸ ਹੇਤ ਤੇ ਦਵਾਦਸ ਕੋਸਣ ਦੂਰ।
ਸਤਿਗੁਰੂ ਕਹਿੰਦੇ ਇਹ ਬਾਰਾਂ ਕੋਸ ਦੂਰ ਰਹਿੰਦੀ ਹੈ ਸਾਡੇ ਤੋਂ, ਨੇੜੇ ਨਹੀਂ ਆਉਂਦੀ। ਸਾਡਾ ਕੀ ਬਣੇਗਾ? ਅਸੀਂ ਤੇ ਜਿਹੜੀ ਘਰ ਦੇ ਵਿੱਚ ਸਭ ਤੋਂ ਵੱਧ ਚੀਜ਼ ਸੰਭਾਲੀ ਉਹ ਮਾਇਆ ਹੈ। ਗੁਰਦੁਆਰੇ 'ਚ ਵੀ ਵੇਖ ਲਓ, ਜਿੰਨੇ ਜਿੰਦਰੇ ਗੋਲਕ ਨੂੰ ਨੇ, ਇੰਨੇ ਜਿੰਦਰੇ ਗੁਰੂ ਗ੍ਰੰਥ ਸਾਹਿਬ ਨੂੰ ਨਹੀਂ ਹੈਗੇ। ਗੁਰੂ ਗ੍ਰੰਥ ਸਾਹਿਬ ਦਾ ਸੁਖਾਸਨ ਵੀ ਬਣਾਉਂਦੇ ਆ ਤੇ ਉਹ ਸ਼ੀਸ਼ੇ ਦਾ ਹੁੰਦਾ ਹੈ, ਪਰ ਕਦੇ ਗੋਲਕ ਸ਼ੀਸ਼ੇ ਦੀ ਬਣਾਈ ਹੈ ਕਿਸੇ ਨੇ? ਮਾਇਆ ਜੂ ਹੋਈ। ਕਿਸੇ ਨੇ ਪੁੱਛਿਆ ਸੀ ਨਾ ਵੀ ਇਹ ਕੀ ਜੀ? ਕਹਿੰਦਾ ਜੀ ਗੁਰਦੁਆਰੇ 'ਚ ਗੋਲਕ ਨੂੰ ਜਿੰਦਰੇ ਮਾਰੇ ਹੋਏ ਨੇ। ਉਹ ਕਹਿੰਦਾ ਭਰਾਵਾ ਸਾਨੂੰ ਤੇ ਜੁੱਤੀਆਂ ਵੀ ਟੋਕੜ ਤੇ ਰੱਖਣੀਆਂ ਪੈਂਦੀਆਂ ਨੇ, ਨਹੀਂ ਤਾਂ ਜੁੱਤੀਆਂ ਹੀ ਲੈ ਲੈ ਜਾਂਦੇ ਨੇ ਲੋਕ ਚੁੱਕ ਕੇ। ਸਾਡੇ ਗੁਰਦੁਆਰੇ ਤੋਂ ਲੈ ਕੇ ਸਾਡੇ ਘਰ ਤੱਕ ਜਿਹੜੀ ਸਭ ਤੋਂ ਵੱਧ ਸੰਭਾਲੀ ਚੀਜ਼ ਹੈ ਉਹ ਮਾਇਆ ਹੈ। ਅਲਮਾਰੀ ਦੇ ਵਿੱਚ ਵੀ ਇੱਕ ਲਾਕਰ ਬਣਾਇਆ ਹੈ, ਉੱਥੇ ਰੱਖੀ ਹੋਈ ਹੈ। ਤੇ ਘਰ 'ਚ ਗੁਰਬਾਣੀ ਦੀਆਂ ਪੋਥੀਆਂ ਉਹ ਸਭ ਤੋਂ ਬਾਹਰ ਨੇ।
ਸਾਨੂੰ ਖੁਦ ਹੀ ਅਸੀਂ ਮਹਿਸੂਸ ਕਰਦੇ ਹਾਂ ਕਿ ਸਾਡੀ ਜ਼ਿੰਦਗੀ ਵਿੱਚ ਜੇ ਕੋਈ ਚੀਜ਼ ਕੀਮਤੀ ਹੈ ਤਾਂ ਧੀਆਂ ਪੁੱਤਰਾਂ ਨਾਲੋਂ ਵੀ ਮਾਇਆ ਹੈ। ਅਜੇ ਬੱਚੇ ਵੀ ਜਿੱਥੇ ਸੌਣ, ਕਈ ਵਾਰੀ ਰਾਤ ਨੂੰ ਅਸੀਂ ਕੁੰਡੀ ਨਹੀਂ ਮਾਰਦੇ, ਪਰ ਮਾਇਆ ਨੂੰ ਅਸੀਂ ਖੁੱਲ੍ਹਾ ਕਦੇ ਨਹੀਂ ਛੱਡਿਆ। ਕਿਸੇ ਮੁਲਕ 'ਚ ਵੀ ਨਹੀਂ ਛੱਡਦੇ ਲੋਕ। ਮਤ ਸੋਚੋ ਵੀ ਕਿਸੇ ਮੁਲਕ 'ਚ ਮਾਇਆ ਬਾਹਰ ਪਈ ਹੁੰਦੀ ਹੈ। ਹਾਂ, ਘਰ ਦੀਆਂ ਚੀਜ਼ਾਂ ਬਾਹਰ ਪਈਆਂ ਹੋਣ, ਜਿਵੇਂ ਬਾਹਰ ਗੁਰਦੁਆਰਿਆਂ 'ਚ ਅੱਜ ਕੱਲ੍ਹ ਤੁਸੀਂ ਮੱਥਾ ਟੇਕਣ ਜਾਓ ਤੇ ਉਹ ਜਿੱਥੇ ਜੋੜੇ ਉਤਾਰਦੇ ਨੇ ਉੱਥੇ ਲਾਗੇ ਹੈਂਗਰ ਹੁੰਦੇ ਨੇ, ਰੈਕ ਬਣੇ ਹੁੰਦੇ ਨੇ, ਮਹਿੰਗੇ ਮਹਿੰਗੇ ਓਵਰਕੋਟ ਵੀ ਉਹਨਾਂ ਨੇ ਉੱਥੇ ਹੀ ਟੰਗੇ ਹੁੰਦੇ ਨੇ। ਕੱਪੜੇ ਕੋਈ ਨਹੀਂ ਚੁੱਕਦਾ, ਪਰ ਉਹ ਉੱਥੇ ਮਾਇਆ ਕੋਈ ਨਹੀਂ ਕਿਸੇ ਨੇ ਟੰਗੀ ਹੁੰਦੀ। ਸਤਿਗੁਰੂ ਕਹਿਣ ਲੱਗੇ ਇਹ ਮਾਇਆ ਹੈ ਲਹਿਣਿਆ, ਇਸ ਮਾਇਆ ਨੇ ਸਾਰੀ ਦੁਨੀਆ ਨੂੰ ਭਰਮਾਇਆ, ਕੋਈ ਨਹੀਂ ਬਚਿਆ। ਸੋ ਆਵਤ ਇਸ ਹੇਤ ਤੇ ਦਵਾਸ ਦਸ ਕੋਸਣ ਦੂਰ। ਉੱਦਾਂ ਬਾਰਾਂ ਕੋਹ ਦੂਰ ਰਹਿੰਦੀ ਹੈ ਸਾਡੇ ਤੋਂ, ਨੇੜੇ ਨਹੀਂ ਆਉਂਦੀ, ਪਰ ਚਰਨ ਪਲੋਸਣ ਮੱਥਾ ਟੇਕਣ ਰੋਜ਼ ਆਉਂਦੀ ਹੈ। ਹਾਂਜੀ,
ਰਹਿਤ ਹਮਾਰੇ ਪਾਸ ਤੇ, ਛਲ ਬਲ ਹਵੈ ਨਾ ਹਜੂਰ।
ਇਹ ਆਉਂਦੀ ਰਹਿੰਦੀ ਹੈ, ਮੱਥਾ ਟੇਕਦੀ ਰਹਿੰਦੀ ਹੈ, ਸੇਵਾ ਕਰਦੀ ਰਹਿੰਦੀ ਹੈ, ਪਰ ਇਹ ਸਾਡੇ ਨਾਲ ਆ ਕੇ ਵਲਛਲ ਨਹੀਂ ਕਰਦੀ, ਸਾਡੇ ਨਾਲ ਆ ਕੇ ਮਾਇਆ ਧੋਖਾ ਨਹੀਂ ਦਿੰਦੀ। ਮਾਈ ਮਾਇਆ ਛਲ, ਮਾਇਆ ਆਪਣੇ ਆਪ ਵਿੱਚ ਧੋਖਾ ਹੈ। ਜਿਹੜਾ ਪੈਸਾ ਹੈ ਨਾ, ਆਪਣੇ ਆਪ ਦੇ ਵਿੱਚ ਧੋਖਾ ਹੈ। ਹੁਣ ਤੁਸੀਂ ਵੇਖਿਆ ਹੀ ਹੈ, ਸੌ ਨੋਟ, ਸੌ ਦਾ ਨੋਟ ਮੇਰੇ ਹੱਥ ਵਿੱਚ ਤੇ ਮੇਰੇ ਕੋਲ ਹੈ, ਕੋਈ ਝਪਟ ਲਵੇ ਤੇ ਜਿਹਦੇ ਹੱਥ 'ਚ ਗਿਆ ਉਹਦਾ ਹੀ ਹੈ। ਕੋਈ ਹੈ ਕੋਈ ਮਾ ਪੁੱਛਦਾ ਵੀ ਇਹ ਇਹ ਕਿੱਦਾਂ ਟਰਾਂਸਫਰ ਹੋਇਆ ਜੀ, ਇਹ ਜਿਹੜੀ ਫਿਗਰ ਇਹ ਕਿੱਥੋਂ ਮਾਇਆ ਜਿਹੜੀ ਇਹ ਟ੍ਰਾਂਜ਼ਿਟ ਹੋ ਕੇ ਆਈ, ਕਿੱਥੋਂ ਆਈ ਹੈ ਨਾ। ਫਿਰ ਇਹ ਝਗੜਾ ਜ਼ਰੂਰ ਸ਼ੁਰੂ ਹੋ ਜਾਂਦਾ। ਉਹ ਕਹਿੰਦਾ ਨਹੀਂ ਮੇਰਾ, ਉਹ ਕਹਿੰਦਾ ਨਹੀਂ ਮੇਰਾ, ਦੱਸੋ ਇਹਦਾ ਕਿਤੇ ਨਾਂ ਲਿਖਿਆ ਇਹਦੇ ਤੇ, ਇਹਦੀ ਕਿਹੜਾ ਨੋਟ ਤੇ ਫੋਟੋ ਛਪੀ ਜਿਹੜੀ ਮੇਰੀ ਨਹੀਂ ਛਪੀ ਹੋਈ। ਸਤਿਗੁਰੂ ਕਹਿੰਦੇ ਮਾਇਆ ਸਾਡੇ ਨਾਲ ਧੋਖਾ ਨਹੀਂ ਕਰਦੀ, ਰਹਿੰਦੀ ਸਾਡੇ ਹਜ਼ੂਰ ਵਿੱਚ ਲਹਿਣਿਆ। ਹਾਂਜੀ,
ਰਹਿਓ ਚਹਿਤ ਹੈ ਨਿਕਟ ਕੁਚਾਲੀ, ਪਾਏ ਜਾਹੇ ਨਰ ਹੂਤ ਕੁਟਾਲੀ।
ਇਸ ਕਰਕੇ ਰਹਿਓ ਚਹਿਤ ਹੈ ਨਿਕਟ ਕੁਚਾਲੀ, ਰਹਿਣਾ ਇਹ ਨੇੜੇ ਚਾਹੁੰਦੀ ਹੈ। ਮਾਇਆ ਦਾ ਇੱਕ ਸੁਭਾਅ ਹੈ ਕਿ ਇਹ ਸਭ ਦੇ ਨੇੜੇ ਰਹਿਣਾ ਚਾਹੁੰਦੀ ਹੈ। ਤੁਸੀਂ ਦੂਰ ਕਰੋਗੇ ਤਾਂ ਦੌੜ ਕੇ ਆਏਗੀ, ਤੇ ਜੇ ਤੁਸੀਂ ਪੂਜਣ ਲੱਗ ਜਾਓਗੇ ਤੇ ਤੁਹਾਡੇ ਨਾਲ ਧੋਖਾ ਕਰੇਗੀ।
ਇਹ ਆਪਣੇ ਆਪ ਦੇ ਵਿੱਚ ਇੱਕ ਛਲਾਵਾ ਹੈ। ਇਸ ਕਰਕੇ ਪਾਏ ਜਾਹੇ ਨਰ ਹੋਤ ਕੁਟਾਲੀ, ਜਿਨ੍ਹਾਂ ਲੋਕਾਂ ਨੂੰ ਇਹ ਮਾਇਆ ਪ੍ਰਾਪਤ ਹੋਈ ਹੈ ਉਹਨਾਂ ਦੀ ਚਾਲ ਵਿਗੜ ਗਈ ਹੈ, ਉਹਨਾਂ ਦੇ ਜੀਵਨ ਦਾ ਰੰਗ ਢੰਗ ਜਿਹੜਾ ਹੈ ਉਹ ਬਦਲ ਗਿਆ ਹੈ। ਤੇ ਮੈਂ ਫਿਰ ਬੇਨਤੀ ਕਰਾਂ, ਮੇਰੇ ਘਰ ਦਾ ਹੀ ਇੱਕ ਨੌਕਰ ਬਜ਼ੁਰਗ ਹੁੰਦਾ ਸੀ, ਉਹ ਕਹਿੰਦਾ ਹੁੰਦਾ ਸੀ, ਕਹਿੰਦਾ ਪੁੱਤਰ ਮਾਇਆ ਤੇ ਪੱਗ ਨੂੰ ਲੱਗੀ, ਕੱਪੜੇ ਨੂੰ ਲੱਗੀ ਨਹੀਂ ਮਾਣ। ਜੇ ਬੰਦੇ ਨੂੰ ਲੱਗ ਜੇ ਤੇ ਬੰਦਾ ਕਿੱਥੋਂ ਮਾਣ ਹੋ ਸਕਦਾ। ਅਨਪੜ੍ਹ ਬੰਦਾ ਸੀ, ਗੱਲਾਂ ਬੜੀਆਂ ਕਮਾਲ ਦੀਆਂ ਕਰਦਾ ਸੀ। ਕਹਿੰਦਾ ਮਾਇਆ ਤੇ ਪੱਗ ਨੂੰ ਲੱਗੀ ਮਾਣ ਨਹੀਂ, ਅੱਠ ਦਿਨ ਨਹੀਂ ਢਹਿੰਦੀ। ਤੇ ਜੇ ਮਾਇਆ ਕਿਤੇ ਬੰਦੇ ਨੂੰ ਲੱਗ ਜਾਏ ਤੇ ਬੰਦਾ ਢਹਿੰਦਾ ਹੈ ਕਿਸੇ ਕੋਲੋਂ ਫਿਰ। ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਇਹ ਨੇੜੇ ਰਹਿਣਾ ਚਾਹੁੰਦੀ ਹੈ ਸਭ ਦੇ, ਪਰ ਜਿਹੜਾ ਇਹਨੂੰ ਨੇੜੇ ਲਾਵੇ ਫਿਰ ਉਹਦੀ ਚਾਲ ਵਿਗਾੜ ਦਿੰਦੀ ਹੈ। ਉਹਦਾ ਉੱਠਣਾ, ਬਹਿਣਾ, ਬੋਲਣਾ, ਚੱਲਣਾ, ਕਿਉਂਕਿ ਮਾਥੇ ਤ੍ਰੈਕੁਟੀ ਦ੍ਰਿਸ਼ਟ ਕਰੂੜ ਬੋਲੇ ਕੌੜਾ ਜਿਹਵਾ ਕੀ ਫੂੜ, ਐਸੀ ਇਸਤਰੀ ਇੱਕ ਰਾਮ ਉਪਾਈ। ਇਹ ਮਾਇਆ ਇਦਾਂ ਦੀ ਜਨਾਨੀ ਜੇ ਜਿਹੜੀ ਰੱਬ ਨੇ ਪੈਦਾ ਕੀਤੀ ਹੈ। ਹੁਣ ਕਿਵੇਂ ਪਤਾ ਲੱਗੇ ਵੀ ਤੁਹਾਡੇ ਕੋਲ ਮਾਇਆ ਹੈ? ਸਤਿਗੁਰੂ ਕਹਿੰਦੇ ਪਹਿਲੀ ਨਿਸ਼ਾਨੀ ਮੱਥੇ ਤੇ ਤਿਉੜੀ ਹੋਏਗੀ, ਮਾਥੇ ਤ੍ਰੈਕੁਟੀ। ਦੂਜੀ ਕਹਿੰਦੇ ਦ੍ਰਿਸ਼ਟ ਕਰੂੜ। ਹੁਣ ਜਿਵੇਂ ਆਪਾਂ ਨਾਰਮਲ ਬੰਦੇ ਨੂੰ ਵੇਂਹਦੇ ਇਦਾਂ ਨਹੀਂ ਵੇਂਹਦੀ, ਇਹ ਐਂ ਕਰਕੇ ਵੇਂਹਦੀ ਹੈ। ਉਹ ਜਿਵੇਂ ਹੁੰਦਾ ਨਹੀਂ ਵੀ ਗੱਡੀ ਦਾ ਨਾਰਮਲੀ ਗੱਡੀ ਆਪਾਂ ਜਦੋਂ ਚਲਾਉਂਦੇ ਹਾਂ ਤੇ ਉਦੋਂ ਹਾਈ ਬੀਮ ਤੇ ਨਹੀਂ ਚਲਾਉਂਦੇ, ਪਰ ਜਦੋਂ ਸਾਹਮਣੇ ਵਾਲੇ ਨੂੰ ਚੈੱਕ ਕਰਨਾ ਹੋਵੇ ਫਿਰ ਅਸੀਂ ਹਾਈ ਬੀਮ ਤੇ ਕਰ ਲੈਂਦੇ ਹਾਂ। ਫਿਰ ਸਾਨੂੰ ਪਤਾ ਲੱਗ ਜਾਂਦਾ ਵੀ ਅੱਗੇ ਟਰੱਕ ਆਉਂਦਾ, ਕੀ ਆਉਂਦਾ, ਕਿੰਨੀ ਕੁ ਥਾਂ ਘੇਰੀ ਤੁਰਿਆ ਆਉਂਦਾ। ਮਾਇਆ ਦੇ ਵਿੱਚ ਇਹ ਵੀ ਹੈ, ਜਿਹਦੇ ਕੋਲ ਮਾਇਆ ਨਹੀਂ ਹੈਗੀ ਉਹ ਕਦੇ ਵੀ ਇਸ ਤਰ੍ਹਾਂ ਨਹੀਂ ਵੇਖਦਾ, ਉਹਨੂੰ ਆਪਣੀਆਂ ਅੱਖਾਂ ਨੂੰ ਹਾਈ ਬੀਮ ਤੇ ਨਹੀਂ ਖੜਦਾ, ਉਹਨੂੰ ਕੀ ਲੋੜ ਹੈ। ਇਹ ਬੜੀ ਸੋਹਣੀ ਕਹਾਵਤ ਹੈ ਕਿ ਰਾਤ ਨੂੰ ਆਏ ਚੋਰ ਤੇ ਇੱਕ ਗਰੀਬ ਡੂਮ ਜਾਤੀ ਦੀ ਇਸਤਰੀ ਸੁੱਤੀ ਪਈ ਹੈ। ਉਹਨੇ ਅਚਾਨਕ ਆਵਾਜ਼ ਸੁਣੀ। ਉਹ ਆਪਣੇ ਘਰ ਵਾਲੇ ਨੂੰ ਕਹਿੰਦੀ ਵੀ ਮੈਨੂੰ ਲੱਗਦਾ ਕੋਈ ਚੋਰ ਹੈ। ਤੇ ਉਹ ਘਰ ਵਾਲਾ ਉਹਨੂੰ ਸੁੱਤਾ ਸੁੱਤਾ ਹੀ ਕਹਿੰਦਾ, ਕਹਿੰਦਾ ਭਾਗਾਂ ਵਾਲੀਏ ਸੌਂ ਜਾ, ਸਾਨੂੰ ਦਿਨੇ ਇਸ ਘਰ 'ਚ ਕੁਝ ਨਹੀਂ ਲੱਭਦਾ, ਚੋਰਾਂ ਨੂੰ ਰਾਤ ਨੂੰ ਕੀ ਲੱਭੂਗਾ? ਵੀ ਸਾਨੂੰ ਤਾਂ ਕਦੇ ਰਾਤ ਦਿਨੇ ਨਹੀਂ ਕੁਝ ਲੱਭਿਆ, ਤੇ ਆਪਾਂ ਨੂੰ ਰੋਕਣ ਦੀ ਕੀ ਲੋੜ ਹੈ ਚੋਰਾਂ ਨੂੰ? ਇਹ ਰਾਤ ਨੂੰ ਕੀ ਲੈ ਜਾਣਗੇ ਜਦੋਂ ਦਿਨੇ ਹੀ ਕੁਝ ਹੈ ਨਹੀਂ ਇਸ ਘਰ ਦੇ ਵਿੱਚ।
ਜਿਸ ਕੋਲ ਮਾਇਆ ਨਹੀਂ, ਉਹਨੂੰ ਵੇਖਣ ਦੀ ਲੋੜ ਨਹੀਂ, ਪਰ ਜਿਹਦੇ ਕੋਲ ਮਾਇਆ ਹੈ, ਉਹਦੀ ਦ੍ਰਿਸ਼ਟ ਕਰੂੜ, ਬੋਲੇ ਕੌੜਾ, ਉਹ ਲੋਕਾਂ ਨੂੰ ਕੌੜਾ ਬੋਲਦਾ ਹੈ। ਉਹਨੂੰ ਐਂ ਲੱਗਦਾ ਵੀ ਸਾਰੇ ਪੈਸੇ ਮੰਗਣ ਆਉਂਦੇ ਨੇ ਮੇਰੇ ਕੋਲ। ਸੱਚੇ ਪਾਤਸ਼ਾਹ ਕਹਿੰਦੇ ਨੇ ਇਹ ਨਿਸ਼ਾਨੀ ਹੈ। ਹਾਂਜੀ।
ਜਾਂ ਤੇ ਸੇਵ ਕਰਤ ਸੋ ਆਈ, ਇਸ ਥਿਰ ਹੋ ਨ ਸਮੀਪ ਸਦਾਈ।
ਸਤਿਗੁਰੂ ਕਹਿੰਦੇ ਇਹ ਰੋਜ਼ ਆਉਂਦੀ ਹੈ, ਸੇਵਾ ਕਰਨ ਆਉਂਦੀ ਹੈ, ਇਹ ਰਹਿਣਾ ਚਾਹੁੰਦੀ ਹੈ, ਪਰ ਇਹਨੂੰ ਸਾਡੀ ਆਗਿਆ ਨਹੀਂ ਹੈ। ਇਹ ਸਾਡੇ ਤੋਂ ਬਾਰਾਂ ਕੋਸ ਦੂਰ ਰਹਿੰਦੀ ਹੈ।